ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਵਿਖਾਉਣੀਆਂ, ਇੱਕ ਬੱਚੇ ਵਾਲੀ ਤੇ ਇੱਕ ਬੱਚੇ ਤੋਂ ਬਿਨਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ ਵਧੀਆ, ਤੁਸੀਂ ਸੁਣਾਓ ਠੀਕ ਠਾਕ ਜੇ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਹੈ ਜੀ ਡਿਪਟੀ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੰਜੀ।
ਠੀਕ ਹੈ, ਤੇ ਦੋ ਫਿਰ ਪਹਿਲਾਂ ਹੀ ਦਿਖਾ ਦਈਏ ਨੀਲੀ ਦੀ ਮੱਝ।
ਹਾਂਜੀ, ਦੋ ਮਈਆਂ ਜੀ ਅੱਜ। ਇਹ ਚੱਲ ਬਾਬਾ ਜੀ, ਲਓ ਭਾਜੀ
ਕਿੰਨਾ ਚਿਰ ਕੋਲ ਦੁੱਧ?
ਦੁੱਧ। ਭਾਜੀ ਚਲੋ ਕਹਿਣਾ ਨਹੀਂ ਚਾਹੀਦਾ, ਬਾਕੀ ਜਿੱਥੋਂ ਮੱਝ ਖੋਲੀ ਹੈ ਨਾ, ਬਹੁਤਾ ਬੁਰਾ ਹਾਲ ਹੈ।
ਹਾਂਜੀ। ਅੱਛਾ, ਠੀਕ ਹੈ।
ਹਾਂਜੀ, ਤੇ ਛੱਡੀ ਦੇ ਨਾ ਖੁੱਲੀ ਤੇ ਇਤਨਾ ਮਾਰ ਦਿੰਦੇ ਗੁੰਡੀ ਤੇ ਅੰਦਰੇ ਇੰਨੇ ਕੁ ਥਾਂ ਜੀ।
ਅੱਛਾ,
ਹਾਂਜੀ, ਤੇ ਉਹ ਇਹਦਾ ਕੱਟਾ ਜਿਹਾ ਵਿਖਾ ਦਿਓ,
ਕੱਟਾ ਵੀ ਹੈਗਾ ਇਹਦੇ ਮਗਰ। ਹਾਂ, ਕੱਟਾ ਆ।
ਰਾਤੀ ਆਈ ਇਹ ਤੁਹਾਡੀ।
ਠੀਕ ਹੈ।
ਹਾਂਜੀ,
ਤੇ ਦੁੱਧ ਕਿੰਨਾ ਉਤਰਾ?
ਦੁੱਧ ਭਾਜੀ ਛੇ ਕਿਲੋ ਆ, ਪਰ ਸਾਢੇ ਪੰਜ ਕਿਲੋ ਹੀ ਦੇਣੀ ਆ।
ਇਹ ਹੈ ਕਿ ਜੇ ਕੋਈ ਸਾਂਭ ਸੂਮ ਕਰ ਲੇ ਤੇ ਵੱਧ ਸਕਦੀ ਹੈ ਕਿ ਕਿਲੋ ਖੰਡ।
ਭਾਜੀ ਉਹ ਆਂਦੇ ਵੀ ਜੇ ਮੰਨ ਲਓ ਵੀਰ ਨਾਲ ਲੱਗਾ ਫੈਕਟਰੀ ਦੇ ਵਿੱਚ, ਇੱਥੇ ਫੈਕਟਰੀ ਮੀਰਾ ਕੋਟ ਕੱਪੜੇ ਵਾਲੀ ਮੇਲ 'ਚ ਲੱਗਾ ਸੀ ਉਹ।
ਹਾਂਜੀ
ਉਹ ਆਂਦੇ ਵੀ ਜੇ ਮੰਨ ਲਓ ਸਾਂਭਲ ਕਰ ਲਈਏ ਨਾ ਭੈਣਾਂ ਦੀ, ਤੇ ਆਂਦੀ ਦੁੱਧ ਬਹੁਤਾ ਨਹੀਂ ਤੇ ਅੱਠ ਕਿਲੋ ਕਰ ਜੂਗੀ।
ਹਾਂਜੀ। ਅੱਛਾ,
ਆਂਦੀ ਵੀ ਇਹਨੂੰ ਨਹੀਂ ਮੰਨ ਲਓ ਵੰਡ ਵੁੰਡ ਪਾਇਆ ਕੋਈ ਵੀ, ਜਿੱਦਾਂ ਸੂਈ ਆਂਦੀ ਕਣਕ ਤੇ ਬਸ ਗੋੜੀ ਪਾਇਆ ਸੀ। ਹਾਂ, ਇੱਕੋ ਮੱਝ ਰੱਖੀ ਐਂ ਕਰਕੇ ਸਾਡੀ ਕੁੰਡੀ ਐਂ ਕਰਕੇ ਕੁੰਡੀ ਮਾਰ ਦਿੰਦੇ, ਤੇ ਅਸੀਂ ਕਿਹਾ ਵੀ ਮੱਝ ਤੇ ਜੜੀ ਤਾੜੀ ਜੇਲ ਜੀ।
ਬਾਕੀ ਇਹ ਆ ਕਿ ਚਲੋ ਗਰਮੀਆਂ ਚਾਹ ਪਾਣੀ ਦਾ ਸਾਰੀ ਜਾਊਗੀ। ਅੱਛਾ ਅੱਛਾ,
ਤੇ ਹਾਂਜੀ, ਬੜਾ ਗੋਹਾ ਗਿਆ ਲੱਗਾ ਹੋਇਆ, ਰਹਿ ਗਿਆ ਥੋੜਾ ਬਹੁਤਾ।
ਚਲੋ ਖੋਲੋ ਫਿਰ, ਤੋਰ ਦਈਏ ਇੱਕ ਵਾਰੀ ਨਾ।
ਹੁਣ ਸਾਢੇ ਪੰਜ ਕਿਲੋ ਦੁੱਧ ਆ, ਚੋਣ ਚਾਣ ਬਹੁਤ ਸਾਫ਼ ਸੁਥਰੀ
ਹਾਂ, ਥਣ ਦੇਖ ਸਕਦੇ ਤੇ ਥਣ ਵੀ ਚੰਗੇ ਗੈਪ ਤੇ ਆ।
ਭਾਜੀ। ਉਹ ਆਂਦੇ ਵੀ ਤੁਸੀਂ ਦਿਹਾੜੀ ਡੰਗ ਸਾਂਭ ਲੈਣੀ ਆ ਤੇ ਮੰਨ ਲਓ ਫਿਰ ਵਾਜਾਂਗੇ ਜਦੋਂ, ਤੇ ਮੈਂ ਉਹਨਾਂ ਨੂੰ ਕਿਹਾ ਵੀ ਅਸੀਂ ਜਾਂਦੇ ਆ ਵੀਡੀਓ ਤੇ ਪਾ ਦੇਣੀ, ਇਹ ਵਾਅਦਾ ਕੀਤੇ ਸਾਨੂੰ ਵੀ ਜਾਂਦੇ ਹੀ ਪਾਉਣੀ ਆ।
ਠੀਕ ਆ। ਠੀਕ ਆ। ਠੀਕ ਆ।
ਹਾਂਜੀ,
ਤੇ ਮਿਲਦੀ ਦੋਵੇਂ ਟਾਈਮ ਕੱਟੇ ਤੇ ਹੀ ਆ ਤਰ੍ਹਾਂ?
ਕੱਟੇ ਦੇ ਭਾਜੀ, ਕੱਟੇ ਦੇ ਕੇ ਉਸ ਤਰ੍ਹਾਂ ਭਾਜੀ ਮੈਂ ਦੋ ਚਾਰ ਦਿਨ ਸਾਂਭ ਕੇ ਡੰਗਰ ਪਾਉਣਾ ਹੈ, ਪਰ ਉਹਨਾਂ ਕਿਹਾ ਸੀ ਵੀ ਤੁਸੀਂ ਵਪਾਰੀ ਜਿਹੜਾ ਵੰਡ ਵੁੰਡ ਬੜਾ ਪਾਉਂਦੇ ਆ, ਤੇ ਭਾਜੀ ਪਾਉਂਦੇ ਵੀ ਹੈਗੇ, ਵੰਡ ਤੋਂ ਬਿਨਾਂ ਕਿਹੜਾ ਡੰਗਰ ਨੂੰ ਦੁੱਧ ਤੁਹਾਨੂੰ ਪਤਾ ਦੁੱਧ ਦਿੰਦਾ।
ਠੀਕ ਆ। ਅੱਛਾ। ਹਾਂਜੀ ਹਾਂਜੀ।
ਸਾਡੇ ਹਿਸਾਬ ਨਾਲ ਪ੍ਰਾਹੁਣੀਆਂ ਹੁੰਦੀਆਂ ਸਾਡੇ ਕੋਲ, ਅਸੀਂ ਤੇ ਦਿਹਾੜੀ ਡੰਗ ਸਾਂਭ ਕੇ ਤੇ ਤੁਹਾਨੂੰ ਪਤਾ ਵੇਚ ਦੇਣੀਆਂ ਹੁੰਦੀਆਂ।
ਹਾਂਜੀ ਹਾਂਜੀ।
ਰਾਤੀ ਆਪਣੇ ਕੋਲ ਆਈਆਂ ਜੀ, ਜੇ ਦੋ ਚਾਰ ਦਿਨ ਮੈਂ ਸਾਂਭ ਲਈ ਤੇ ਮੇਰੇ ਹਿਸਾਬ ਨਾਲ ਚਾਰ ਕਿਲੋ ਡੰਗ ਦਾ ਮੈਂ ਦੁੱਧ ਕਰ ਜੂਗੀ, ਅੱਠ ਕਿਲੋ ਵਧੀਆ ਭਾਜੀ ਦੁੱਧ ਹੋਊਗੀ, ਚੋਣ ਬੜੀ ਪੋਲੀ ਜੀ।
ਠੀਕ ਆ। ਠੀਕ ਆ। ਅੱਛਾ, ਤੇ ਇਹਦਾ ਮੁੱਲ ਹੁਣ ਕੀ ਜੇ?
ਮੁੱਲ ਭਾਜੀ ਹੁਣ ਦੇ ਹਿਸਾਬ ਨਾਲ ਤੇ ਮੇਰਾ ਲੱਗਦਾ ਇਹਦਾ ਕਰ ਲਈਏ ਪੰਜਾਹ ਹਜ਼ਾਰ।
ਅੱਛਾ, ਤੇ ਕਿੰਨੇ ਦੀ ਦੇ ਦਈਏ?
ਤੁਸੀਂ ਦੱਸ ਦਿਓ ਫਿਰ ਅੱਜ
ਜੇ ਅੱਜ ਹੀ ਕਰੀਏ ਫਿਰ?
ਕਰ ਦਈਏ ਹਜ਼ਾਰ ਕੁ,
ਨਹੀਂ, ਹਜ਼ਾਰ ਦਾ ਨਹੀਂ ਕੁਛ ਬੰਨਾ ਜੇ,
ਹਜ਼ਾਰ ਨਾ ਭਾਜੀ, ਤੁਸੀਂ ਦੱਸ ਦਿਓ ਫਿਰ।
ਕੋ ਮਾਨਤਾਨ ਖੁੱਲਾ ਕਰੀਏ ਮਾਸਾ।
ਫਿਰ ਪੈਂਤਾਲੀ ਦੇ ਦਈਏ, ਪੈਂਤਾਲੀ ਹਜ਼ਾਰ ਦੀ ਦੇ ਦਈਏ, ਛੋਟ ਕਰ ਦਾਂਗੇ ਕਹਿੰਦੀ।
ਅੱਛਾ, ਪੰਤਾਲੀ ਹਜ਼ਾਰ ਦੀ ਦੇ। ਚਲੋ ਬਾਕੀ ਛੋਟ ਛਾੜ ਮੌਕੇ ਤੇ ਹੋਰ ਕਰ ਦੇ।
ਬਾਕੀ ਕੱਟਾ ਵੀ ਵੇਖ ਲਓ ਮਗਰ ਕਿੱਡਾ ਸੋਹਣਾ ਜੀ, ਨੀਲੀ ਦਾ ਕੱਟਾ ਜੀ।
ਬਾਕੀ ਆਹ ਕੱਟਾ ਵਾ ਮਗਰ,
ਬਾਕੀ ਠੰਡੀ ਧੀਰੀ ਬੜੀ ਜੀ, ਬਹੁਤ ਠੰਡੀ ਭਾਜੀ, ਕੱਟਾ ਛੱਡੋ ਭਾਵੇਂ ਨਾ ਛੱਡੋ।
ਉਸ ਤਰ੍ਹਾਂ ਵੀ ਆਹ ਦੇਖ ਸਕਦੇ ਜੀ। ਠੀਕ ਆ।
ਹਾਂਜੀ ਹਾਂਜੀ।
ਤੇ ਆ ਜਿਹੜੀ ਆ ਗਈ ਆਪਣੇ ਕੋਲ,
ਆਹ ਝੋਟੀ ਤੇ ਭਾਜੀ ਮੰਨ ਲਓ ਕਿਸੇ ਦੀ ਵਿੱਚ ਨਹੀਂ ਆਈ ਜੀ, ਝੋਟੀ ਬੜੀ ਸੋਹਣੀ ਭਾਜੀ।
ਕਾਫੀ ਖੂਬਸੂਰਤ ਝੋਟੀ ਆ ਜਿਹੜੀ।
ਉਹ ਨਾ ਭਾਜੀ ਭੂਆ ਦਾ ਮੁੰਡਾ ਮੇਰਾ ਭੀਲੋਵਾਲ, ਤੁਹਾਨੂੰ ਫੋਨ ਵੀ ਕੀਤਾ ਸੀ ਇੱਕ ਦਿਨ ਵੀ ਵੀਡੀਓ ਪਾਉਣੀ ਆ, ਤੇ ਭੀਲੋਵਾਲ ਇੱਥੇ ਮੇਰੇ ਤੇ ਲੱਗ ਗਈ ਆ।
ਹਾਂਜੀ ਹਾਂਜੀ। ਠੀਕ ਆ।
ਉਹਨੇ ਮੰਨ ਲਓ ਨਵਾਂ ਨਵਾਂ ਕੰਮ ਖੋਲਿਆ ਜੀ, ਤੇ ਉਹਨੇ ਭਾਜੀ ਝੋਟੀ ਨਾ ਮੰਨ ਲਓ ਵਾਹਵਾ ਮਹਿੰਗੀ ਲਿਆਇਆ ਕਿਤੇ, ਤੇ ਸਾਰੀ ਡੇਢ ਦੋ ਮਹੀਨੇ ਝੋਟੀ ਸੂਈ, ਵੱਧ ਨਹੀਂ ਟਾਈਮ ਸੂਈ ਨਹੀਂ ਹੋਇਆ।
ਹਾਂਜੀ ਹਾਂਜੀ। ਠੀਕ ਆ। ਅੱਛਾ।
ਤੇ ਚੋਣ ਭਾਜੀ ਉੱਥੇ ਤੇ ਮਿਲਦੀ ਪਹਾੜੇ ਦੇ, ਉਹਦੇ ਕੋਲ ਬੱਚਾ ਮਰਿਆ, ਤਾਜੀ ਝੋਟੀ ਲਿਆਇਆ ਭਾਜੀ ਬਾਨਵੇਂ ਹਜ਼ਾਰ ਦੀ ਲਿਆਇਆ।
ਹਾਂਜੀ। ਅੱਛਾ।
ਤੇ ਭਾਜੀ ਵੇਚਣ ਨੂੰ ਤੇ ਮੁੜ ਕੇ ਨਾ ਬੱਚਾ ਕਿਤੇ ਪਾਣੀ ਪੀ ਗਿਆ ਰਾਤ, ਬਾਲਟੀ ਗਾੜੀ ਪਈ ਤੇ ਪਾਣੀ ਪੀ ਗਿਆ, ਤੇ ਉਹ ਮੁੜ ਕੇ ਨਾ ਫੁੱਲ ਗਿਆ ਬੱਚਾ।
ਅੱਛਾ। ਹਾਂਜੀ। ਅੱਛਾ।
ਤੇ ਮੁੜ ਕੇ ਭਾਜੀ ਉਹਦੇ ਕੋਲ ਤੇ ਮਿਲਦੀ ਰਹੀ ਜੇ ਪਹਾੜੇ ਦੀ, ਮੰਨ ਲਓ ਡੇਢ ਦੋ ਮਹੀਨੇ ਚੋਈ ਆ, ਨਾੜੂ ਤੇ ਬੱਚਾ ਜਿੱਥੇ ਝੋਟੀ ਲੈ ਗਿਆ ਭਾਜੀ, ਨਾੜੂ ਤੇ ਬੱਚਾ ਉੱਥੇ ਮਿਲਦੀ ਸੀ ਪਹਾੜੇ ਦੀ।
ਠੀਕ ਆ। ਠੀਕ ਆ। ਠੀਕ ਆ।
ਇੱਥੇ ਭਾਜੀ ਟੀਕਾ ਲਾਉਣਾ ਤੇ ਇਸ ਤਰ੍ਹਾਂ ਕਰਕੇ ਭਾਜੀ ਬਹਿ ਜਾਣਾ ਥੱਲੇ, ਇਸ ਤਰ੍ਹਾਂ ਮਾੜਾ ਜਿਹਾ ਕਰਨਾ ਬਸ, ਬਸ ਇਸ ਤਰ੍ਹਾਂ ਹੀ ਭਾਜੀ
ਅੱਛਾ। ਠੀਕ ਆ। ਠੀਕ ਆ। ਬਾਕੀ ਆਹ ਦੇਖ ਸਕਦੇ ਜੀ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ।
ਆਹ ਕਰਨਾ ਭਾਜੀ।
ਇਹ ਕੋਈ ਟੀਕਾ ਨਹੀਂ ਲਾਇਆ ਇਹਨੇ, ਕੋਈ ਭਾੜਾ ਨਹੀਂ ਪਾਇਆ, ਇਸ ਤਰ੍ਹਾਂ ਹੀ ਹੈ ਜੇ। ਚਵਾ ਦੇਖ ਸਕਦੇ ਤਾਂ ਅਗਲੇ ਪਿਛਲੇ ਥਣਾਂ ਦਾ ਤੇ ਦੂਸਰੇ ਦੋ ਥਣਾਂ ਦਾ ਵੀ ਚਵਾ ਦਿਖਾ ਦਿਓ। ਆ ਦੂਸਰੇ ਦੋ ਥਣਾਂ ਦਾ ਚਵਾ ਜਿਹੜਾ ਖੋਲੀਆਂ ਫਿਰ ਵੀਰ ਜੀ, ਤੋੜ ਦਈਏ ਕਰੀ ਨੂੰ।
ਭਾਜੀ ਇਹ ਝੋਟੀ ਨਾ ਗਾੜ ਹੀ ਬੜੀ ਝੋਟੀ ਦੀ, ਬਾਕੀ ਸੱਜਰ ਡੰਗਰ ਤੁਹਾਨੂੰ ਪਤਾ ਲੱਗ ਹੀ ਜਾਂਦਾ ਕਰਤੂਤ ਦਾ।
ਅੱਛਾ। ਹਾਂਜੀ ਹਾਂਜੀ।
ਬਾਕੀ ਜਿਹਨੇ ਇਹਨੇ ਤੁਹਾਨੂੰ ਪਤਾ ਸਾਰਿਆਂ ਵੀਰਾਂ ਨੇ ਡੰਗਰ ਰੱਖੇ ਆ, ਬਾਕੀ ਜਿਹੜਾ ਝੋਟੀ ਵੇਖੂ ਨਾ ਗਾੜ ਚੋਊਗਾ ਤੇ ਪਤਾ ਲੱਗ ਜੂ।
ਬਾਕੀ ਸੋਹਣੀ ਝੋਟੀ ਆ। ਬਾਕੀ ਕੱਦ ਕਾਠ ਚੰਗਾ ਵਾ ਇਹਦਾ।
ਬਹੁਤ ਸੋਹਣੀ ਭਾਜੀ, ਬੇਲ ਬੜੀ ਲੰਮੀ
ਬਾਕੀ ਬੇਨਤੀ ਸਾਡੀ ਹਰ ਕਿਸੇ ਵੀਡੀਓ 'ਚ ਇਹੀ ਹੁੰਦੀ ਆ ਕਿ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ, ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ ਆ, ਦੋ ਟਾਈਮ ਜ਼ਰੂਰ ਆਪਣੀ ਚਵਾਈ ਕਰਕੇ ਖੜਿਆ ਕਰੋ। ਕਿਤੇ ਵੀ ਲੈਣੀ ਜ਼ਰੂਰੀ ਨਹੀਂ ਇੱਥੋਂ ਹੀ ਜਾਂ ਜਿੱਥੋਂ ਵੀ ਲੈਣੀ ਆ।
ਭਾਜੀ। ਜਿਹੜੇ ਡੰਗਰ ਟੀਕਾ ਲਾਈਦਾ ਨਾ, ਹਿਸਾਬ ਨਾਲ ਵਿਆਹ ਜਿੰਨਾ ਸਮਾਨ ਇਕੱਠਾ ਕਰਨਾ ਪੈਂਦਾ, ਰੱਸੀ ਲਿਆ, ਪਹਾੜਾ ਲਿਆ, ਕੋਈ ਕੋ ਕਰ।
ਹਾਂਜੀ। ਅੱਛਾ।
ਬਸ ਭਾਜੀ ਇਹਨੂੰ ਜੇ ਟੀਕਾ ਵੀ ਲਾਉਣਾ ਨਾ, ਮੇਰੇ ਕੋਲ ਟੀਕੇ ਤੇ ਮਿਲਣ ਡਈ ਇੱਕ ਟਾਈਮ, ਝੂਠ ਨਹੀਂ ਮਾਰਨਾ, ਇੱਕ ਟਾਈਮ ਟੀਕੇ ਤੇ ਆਉਂਦੀ।
ਹਾਂਜੀ। ਅੱਛਾ। ਠੀਕ ਹੈ।
ਬਾਕੀ ਕੋਈ ਪਹਾੜਾ ਨਹੀਂ ਪਾਉਣਾ, ਇੱਧਰ ਥੱਲੇ ਮਾੜਾ ਜਿਹਾ ਬਹਿ ਜਾਣਾ ਬਸ ਦਬਕਾ ਮਾਰ ਕੇ।
ਠੀਕ ਆ।
ਹਾਂਜੀ, ਉੱਥੇ ਪਹਾੜੇ ਤੇ ਦੋਵੇਂ ਟਾਈਮ ਮਿਲਦੀ ਸੀ ਝੋਟੀ।
ਠੀਕ ਹੈ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਾਜੀ ਇਹਦੇ ਕੋਲ ਹੈਗਾ ਸੀ ਨੌ ਲੀਟਰ ਤੇ ਹੁਣ ਅੱਠ ਲੀਟਰਾਂ ਹੀ ਦੇਣੀ ਆ।
ਪੱਕਾ ਹੈਗਾ ਦੁੱਧ ਅੱਠ?
ਸਾਢੇ ਸੱਤ ਭਾਜੀ ਪੱਕਾ ਹੀ ਹੋਊਗਾ ਪਾਣੀ ਵਰਗਾ ਦੇ।
ਤੇ ਇਹਦਾ ਮੁੱਲ?
ਇੱਧਰ ਦੇਖੋ ਚੱਡਾ ਝੋਟੀ ਦਾ। ਮੁੱਲ ਭਾਜੀ ਆਈ ਤੇ ਉਹਦੀ ਵੇਚਣੀ ਆ, ਮੈਨੂੰ ਆਂਦਾ ਵੀ ਚੱਲ ਘਟਾ ਦੇ ਜਿੰਨੇ ਘਟਾਉਣੇ ਸੀ।
ਹਾਂਜੀ। ਹਾਂਜੀ।
ਮੈਂ ਕਿਹਾ ਵੀ ਤੇਰਾ ਨੰਬਰ ਪਾ ਦਾਂਗੇ, ਕਹਿੰਦਾ ਨਹੀਂ ਮੇਰਾ ਨਾ ਨੰਬਰ ਪਾਈ, ਮੈਨੂੰ ਨਹੀਂ ਜਾਚ ਆਉਣੀ ਗੱਲ ਕਰਨ ਦੀ। ਤੇ ਮੈਂ ਵੀ ਚੱਲ ਕੋਈ ਗੱਲ ਨਹੀਂ, ਫਿਰ ਆਪਾਂ ਵੇਚ ਦਿੰਦੇ ਆ।
ਅੱਛਾ। ਠੀਕ ਆ।
ਹੁਣ ਭਾਜੀ ਦੇ ਦਈਏ ਪੈਂਹਠ ਹਜ਼ਾਰ ਦੀ ਝੋਟੀ।
ਨਹੀਂ, ਪੈਂਹਠ ਹਜ਼ਾਰ ਦੀ ਨਹੀਂ ਜਾਣੀ ਹੁਣ।
ਭਾਜੀ ਕਿੰਨੇ ਦੀ ਜਾਊਗੀ ਫਿਰ?
ਕਿੰਨੇ ਦੀ ਦਈਏ, ਜੈਸ ਨੋ ਕਰੀਏ।
ਉਹ ਤੇ ਭਾਜੀ ਵੱਧ ਆਂਦਾ ਸੀ ਪਰ, ਤੇ ਮੈਂ ਪੈਂਹਠ ਕਹਿਤਾ, ਤੇ ਸੱਠ ਦੀ ਦੇ ਦਈਏ।
ਠੀਕ ਹੈ। ਚਲੋ ਫਿਰ ਬਾਕੀ ਚਲੋ ਮਾਨਤਾਨ ਮੌਕੇ ਤੇ ਹੋ ਜਾਊਗਾ।
ਵੇਖ ਲਓ ਕਰਨਾ ਤੇ ਕਰ ਦਿੰਦੇ ਬਸ।
ਕਰ ਦੋ ਫਿਰ ਜਿੱਥੇ ਕਰ।
ਦੱਸ ਦਈਏ ਪੰਜ ਪਚਵੰਜਾ ਝੋਟੀ ਦੇ ਦਈਏ ਪਚਵੰਜਾ ਹਜ਼ਾਰ ਦੀ ਭਾਜੀ, ਸਾਰੇ ਡੇਢ ਦੋ ਮਹੀਨਾ, ਵੱਧ ਤੋਂ ਵੱਧ ਦੋ ਮਹੀਨੇ ਝੋਟੀ ਸੂਈ ਨੂੰ।
ਅੱਛਾ, ਪਚਵੰਜਾ ਹਜ਼ਾਰ ਦੀ ਦੇ। ਠੀਕ ਆ, ਠੀਕ ਹੈ।
ਹਾਂਜੀ, ਵੱਧ ਨਹੀਂ ਟਾਈਮ ਹੋਇਆ। ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਪੂਰਿਆਂ ਦੀ ਭਾਜੀ ਦੇ ਦਾਂਗੇ, ਜੇ ਕਿਸੇ ਵੀਰ ਨੂੰ ਚੰਗੀ ਲੱਗਦੀ ਤਾਂ ਫੋਨ ਲਾ ਲੇ।
ਅੱਛਾ, ਪੂਰੇ ਪੰਜਾਹ ਦੀ।
ਪੂਰੇ ਪੰਜਾਹ ਹਜ਼ਾਰ ਦੀ, ਭਾਵੇਂ ਉਹਨੂੰ ਘਾਟਾ ਤੇ ਭਾਵੇਂ ਵਾਧਾ, ਹੁਣ ਉਹ ਵੀ ਵੇਖਣ ਡਿਆ।
ਠੀਕ ਹੈ ਜੀ। ਅੱਛਾ,
ਅਸੀਂ ਕਿਹੜਾ ਭਾਜੀ ਕੁਛ ਲੈਣਾ ਉਹਦੇ ਕੋਲ, ਤੇਲ ਅਸੀਂ ਆਪਣਾ ਲਾਇਆ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ ਫਿਰ।
ਹਾਂਜੀ ਭਾਜੀ,
ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ ਜੀ।
ਕੋਈ ਗੱਲ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।